ਭਰਿਆ ਹੋਇਆ।
ਹਾਂ, ਉਹੀ ਚੈਕਿੰਗ ਕਰਾਉਣਾ ਬਸ ਇਹਨਾਂ ਦੀ।
ਅੱਜ ਰਾਮਨਗਰ ਬਸਤੀ ਦੇ ਵਿੱਚ ਰੇਡ ਕੀਤੀ ਹੈ, ਕੀ ਕੁਛ?
ਇਹ ਜੀ ਰਾਮਨਗਰ ਬਸਤੀ, ਜਿਵੇਂ ਕਿ ਤੁਸੀਂ ਸਾਰੇ ਸੰਗਰੂਰ ਵਾਸੀ ਜਾਣਦੇ ਹੋ, ਇਹ ਡੈਜ਼ਿਗਨੇਟਿਡ ਹੌਟਸਪੌਟ ਹੈ। ਇੱਥੇ ਨਸ਼ੇ ਦੀ ਵਿਕਰੀ ਪਹਿਲਾਂ ਸਾਡੀ ਮੁਹਿੰਮ ਤੋਂ ਪਹਿਲਾਂ ਕਾਫੀ ਜ਼ਿਆਦਾ ਸੀਗੀ ਤੇ ਅੱਜ ਆਪਾਂ ਮਾਣਯੋਗ ਸੀਐਮ ਸਾਹਿਬ ਤੇ ਮਾਣਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇੱਥੇ ਇੱਕ ਅਚਨਚੇਤ ਚੈਕਿੰਗ ਕੀਤੀ ਹੈ, ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਅਗਵਾਈ ਹੇਠ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਸੀਨੀਅਰ ਅਫਸਰ ਆਈਜੀ ਸਾਹਿਬ ਭੂਪਤੀ ਸਾਹਿਬ, ਉਹ ਵੀ ਇੱਥੇ ਆ ਕੇ ਗਏ ਆ। ਸਰ ਨੇ ਪਰਸਨਲੀ ਆ ਕੇ ਜਿਹੜੇ ਦੋ ਤੋਂ ਤਿੰਨ ਨਟੋਰੀਅਸ ਘਰ ਨੇ ਇੱਥੇ, ਜਿਹੜੀ ਆਪਾਂ ਡਿਮੋਲੀਸ਼ਨ ਵੀ ਕੀਤੀ, ਉੱਥੇ ਆਪ ਆ ਕੇ ਚੈਕਿੰਗ ਕੀਤੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹਦੇ ਵਿੱਚ ਆਪਾਂ ਕਾਫੀ ਵਹੀਕਲ ਵੀ ਇੰਪਾਊਂਡ ਕੀਤੇ ਆ ਅ, ਜਿਹੜੇ ਬਿਨਾਂ ਨੰਬਰ ਪਲੇਟ ਦੇ ਸੀ। ਇਸ ਤੋਂ ਇਲਾਵਾ ਸਾਨੂੰ ਬਰਾਮਦਗੀ ਵੀ ਹੋਈ ਹੈ। ਪਰਚਾ ਦੇਣ ਤੋਂ ਬਾਅਦ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਏਗੀ। ਜਿਹੜਾ ਕੁੱਲ ਫੋਰਸ ਦਾ ਵੇਰਵਾ ਹੈ ਜੀ, ਅਰਾਊਂਡ ਡੇਢ ਸੌ ਤੋਂ ਦੋ ਸੌ ਬੰਦਾ ਆਪਾਂ ਇੱਥੇ ਲਾਇਆ ਮੁਲਾਜ਼ਮ, ਅ, ਤਿੰਨ ਸਾਡੇ ਡੀਐਸਪੀ ਸਾਹਿਬ ਹੈ ਅ, ਤੇ ਐਸਐਚਓ ਸਾਹਿਬ ਸਾਡੇ ਪੰਜ ਲੱਗੇ ਹੈ। ਤੇ ਇੱਦਾਂ ਦੀ ਅਚਨਚੇਤ ਚੈਕਿੰਗ ਆਪਾਂ ਫਿਊਚਰ 'ਚ ਵੀ ਕਰਦੇ ਰਵਾਂਗੇ। ਸਾਡਾ ਮੰਤਵ ਇਹੀ ਹੈ ਵੀ ਜਿਹੜੇ ਵੀ ਇੱਥੇ ਨਸ਼ਾ ਤਸਕਰ ਹੈ ਜਾਂ ਹਜੇ ਵੀ ਜਿਹੜੇ ਨਸ਼ੇ ਦਾ ਕੰਮ ਕਰ ਰਹੇ ਹੈ, ਉਹਨਾਂ ਲਈ ਬੜੀ ਸਖਤ ਚੇਤਾਵਨੀ ਹੈ ਵੀ ਆਪਣਾ ਜਾਂ ਤਾਂ ਸਾਡਾ ਜ਼ਿਲ੍ਹਾ ਜਾਂ ਏਰੀਆ ਛੱਡ ਕੇ ਚੱਲ ਜਾਓ, ਸਾਡਾ ਜਿਹੜਾ ਪੰਜਾਬ ਉਹ ਛੱਡ ਕੇ ਚੱਲ ਜਾਓ, ਨਹੀਂ ਤਾਂ ਆਪਣਾ ਵਾਚਾ ਸੁਧਾਰ ਲਓ, ਨਹੀਂ ਤਾਂ ਆਪਾਂ ਪਰਚੇ ਦੇ ਕੇ ਅੰਦਰ ਕਰਾਂਗੇ। ਤੇ ਜਿਹੜੇ ਇੱਥੇ ਬੇਲ ਆਊਟ ਤੇ ਵੀ ਉਹਨਾਂ ਨੂੰ ਵੀ ਮੇਰੀ ਚੇਤਾਵਨੀ ਹੈ, ਜਿਹੜੇ ਆਪਣੀ ਬੇਲ ਕਰਾ ਕੇ ਬਾਹਰ ਆ ਗਏ ਹੈ, ਵੀ ਉਹਨਾਂ ਤੇ ਵੀ ਚੇਤਾਵਨੀ ਵੀ ਹੋਰ ਕੋਈ ਕੰਮ ਧੰਦਾ ਲੱਭ ਲਓ। ਜੇ ਵਾਪਸ ਇਹੀ ਅ, ਨਸ਼ੇ ਦੀ ਹੀ ਤਸਕਰੀ ਕਰਨੀ ਹੈ ਤੁਸੀਂ, ਤੇ ਉਸ ਤੋਂ ਫਿਰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।
ਸਰ, ਕਿਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਪੁਲਿਸ ਵੱਲੋਂ ਵੀ ਵਾਰ-ਵਾਰ ਇੱਥੇ ਸਮਝਾਇਆ ਜਾ ਰਿਹਾ ਲੋਕਾਂ ਨੂੰ, ਪਰ ਜਿਹੜੇ ਲੋਕ ਨੇ ਉਹ ਨਹੀਂ ਹਟਣਗੇ?
ਨਹੀਂ, ਮੇਰੇ ਮੁਤਾਬਿਕ ਇੱਥੇ ਕਾਫੀ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਹੁਣ ਸਾਡੇ ਕੋਲ ਈਵਨ ਕਈ ਜਿਹੜੇ ਬੱਚੇ ਨੌਜਵਾਨ ਐਡਿਕਟ ਹੈ, ਉਹਨਾਂ ਦੇ ਮਾਪੇ ਵੀ ਆਉਂਦੇ ਵੀ ਸਾਡਾ ਮੁੰਡਾ ਐਡਿਕਟ ਹੈ, ਉਹ ਸਾਹਮਣੇ ਆ ਰਹੇ ਹੈ। ਬੇਸਿਕਲੀ ਇੱਕ ਜਿਹੜਾ ਟੈਬੂ ਸੀਗਾ ਨਾ ਨਸ਼ੇ ਦੇ ਅ, ਉਹਦੇ ਤੇ ਇੱਕ ਕਲੰਕ ਜਿਹਾ ਸੀ, ਉਹ ਤੋਂ ਲੋਕ ਉੱਪਰ ਉੱਠ ਕੇ ਇਹਨੂੰ ਇੱਕ ਬਿਮਾਰੀ ਦੇ ਤੌਰ ਤੇ ਸਮਝ ਰਹੇ ਹੈ। ਤੇ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਹੈ, ਉਹ ਅੱਗੇ ਸਾਹਮਣੇ ਆ ਕੇ ਇਹਨਾਂ ਨੂੰ de addiction centre, rehab centre 'ਚ ਆ ਰਹੇ। ਸਾਨੂੰ ਜਿਹੜੇ ਸਿਵਲ ਸਾਡੇ ਜਿਹੜੇ ਮੋਹਤਬਰ ਸੱਜਣ ਹੈ, ਅ, ਭਾਵੇਂ ਉਹ ਮੁਹੱਲੇ ਦੇ ਹੋਣ, ਐਮ ਸੀ ਹੋਣ, ਸਰਪੰਚ ਹੋਣ, ਉਹਨਾਂ ਦੀ ਬਹੁਤ ਸਹਾਇਤਾ ਮਿਲ ਰਹੀ ਹੈ। ਉਹ ਆ ਕੇ ਇਨਫੋਰਮੇਸ਼ਨ ਕਾਫੀ ਦੇ ਰਹੇ ਆ ਸਾਨੂੰ ਤੇ ਇਹ ਇੱਕ ਪੋਜ਼ੀਟਿਵ ਡਿਵੈਲਪਮੈਂਟ ਹੈ। ਇਹ ਜਦੋਂ ਸਾਰੇ ਸਿਵਲ ਦੇ ਬੰਦੇ ਸਾਡੇ ਨਾਲ ਜੁੜਨਗੇ ਤਾਂ ਹੀ ਇਹ ਇੱਕ ਲੋਕ ਲਹਿਰ, ਲੋਕ ਮੁਹਿੰਮ ਬਣੇਗੀ ਤੇ ਤਾਂ ਹੀ ਆਪਾਂ ਇਹਨੂੰ ਜੜ੍ਹੋਂ ਖਤਮ ਕਰ ਸਕਦੇ ਹਾਂ।